ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਦੋਸਤੋ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ ਦੋਸਤੋ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਰਮਦਿੱਤੇ ਵਾਲੀਆਂ ਕੈਂਚੀਆਂ ਦੇ ਵਿੱਚ ਲੱਗਦੀ ਹੈ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਗਾਵਾਂ ਲੈ ਕੇ ਆਏ ਦੋਸਤੋ। ਇੱਕ ਵਾਰੀ ਥਣ ਹਵਾਨਾ ਨੇੜ ਤੋਂ ਦਿਖਾ ਦੇਣਾ, ਬਾਕੀ ਅਗਲੀ ਡਿਟੇਲ ਸਾਰੀ ਬਾਈ ਨੂੰ ਪੁੱਛੂੰਗਾ ਤੇ ਨੰਬਰ ਬਾਈ ਹੁਣਾਂ ਦਾ ਵੀਡੀਓ 'ਚ ਲਾ ਦਾਂਗੇ। ਜਿਹਨੂੰ ਇਹਨਾਂ ਦੋਹਾਂ 'ਚੋਂ ਕੋਈ ਵੀ ਵੱਛੀ ਪਸੰਦ ਆਊਗੀ ਦੋਸਤੋ, ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ। ਆਜੋ ਬਾਈ ਜੀ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ। ਆ ਇੱਕ ਨੰਬਰ ਵਾਲੀ ਵੱਛੀ ਦੀ ਡਿਟੇਲ ਪੁੱਛਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਕੀ ਨਾਮ ਹੈ?
ਜਗਰਾਜ ਸਿੰਘ ਬਾਈ।
ਕਿੱਥੋਂ ਆਏ ਹੋ?
ਜੋਈਆਂ ਤੋਂ ਜੀ।
ਵਪਾਰ ਦਾ ਹੀ ਕੰਮ ਆ ਬਾਈ?
ਹਾਂ, ਮਾੜਾ ਮੋਟਾ ਕਰਦੇ ਆ ਜੀ।
ਅੱਛਾ ਜੀ। ਵੀਰੇ ਇਹਦੀ ਡਿਟੇਲ ਕੀ ਹੈ ਜਿਹੜੀ ਇੱਕ ਨੰਬਰ ਤੇ ਖੜੀ ਆ ਬੱਚੀ?
ਇਹਦਾ 50,000 ਰੁਪਏ ਮੰਗਦੇ ਜੀ।
ਕਿੰਨਵੇਂ ਸੂਏ ਆ?
ਇਹ ਦੂਜੇ ਸੂਏ ਸੂਈ ਜੀ।
ਸੂਣ ਵਾਲੀ ਆ ਜੀ?
ਹਾਂ, ਸੂਣ ਵਾਲੀ ਹੈ।
ਕਿੰਨੇ ਦਿਨ ਕੱਢਦੀ ਆ?
ਹਜੇ ਕੱਢਦੀ ਆ ਹਫਤਾ ਕੁ।
ਇੱਕ ਹਫਤਾ। ਪਹਿਲੇ ਸੂਏ ਦਾ ਕਿੰਨਾ ਰਿਕਾਰਡ ਆ ਦੁੱਧ ਦਾ?
ਇਹਦਾ 14 ਲੀਟਰ ਕੱਢਿਆ ਪਹਿਲੇ ਸੂਏ ਨੇ।
14 ਲੀਟਰ ਦਾ। ਦੰਦਾਂ 'ਚ ਪਤਾ ਕੁਛ ਬਾਈ?
ਦੰਦਾਂ ਚ ਨਹੀਂ ਅਸੀਂ ਦੇਖੀ ਮੂੰਹ ਪੱਟ ਕੇ।
ਅੱਛਾ, ਦੇਖੀ ਨਹੀਂ। ਕਿੰਨੇ ਦੀ ਛੱਡ ਦੋਗੇ ਲਾਸਟ?
ਛੱਡ ਦਾਂਗੇ 45,000।
ਆਪਣਾ ਨੰਬਰ ਬੋਲ ਦਿਓ ਬਾਈ।
73475 20273।
ਹਾਂਜੀ, ਇੱਕ ਵਾਰੀ ਫਿਰ ਬੋਲੋ।
73475 20273।
ਹਾਂਜੀ, ਵੈੜੀ ਖੋਲ ਕੇ ਦਿਖਾ ਦਿਓ ਬਾਈ। ਦੋਸਤੋ ਦੂਜੇ ਸੂਏ ਸੂਣ 'ਚ ਕੱਚੀ ਆ ਹਲੇ, ਇੱਕ ਹਫ਼ਤੇ ਕੁ ਦੀ, ਹਫ਼ਤਾ ਕੁ ਕੱਢਦੀ ਆ। ਬਾਈ ਕਹਿੰਦਾ 45,000 ਰੁਪਏ ਦੀ ਦੇ ਦਾਂਗੇ। ਕ੍ਰੋਸ 'ਚ ਆ ਦੋਸਤੋ, ਗਰਮੀ 'ਚ ਚੱਲਣ ਵਾਲੀ ਗਾਂ। ਇੱਕ ਵਾਰੀ ਥਣ ਹਵਾਨਾ ਨੇੜ ਤੋਂ ਦਿਖਾ ਦੇਣਾ, ਚਾਰੋਂ ਥਣ ਦੂਰੀ ਤੇ ਲੱਗੇ ਨੇ, ਗੈਪ ਤੇ ਲੱਗੇ ਨੇ, ਨਿਖੜਵੇਂ ਨੇ ਦੋਸਤੋ। ਮੂੰਹ ਮੱਥਾ ਦੇਖ ਲਓ, ਬਹੁਤ ਸੋਹਣੀ ਵੱਛੀ ਆ ਦੋਸਤੋ। ਸਾਹੀਵਾਲ ਤੇ ਜਰਸੀ ਦਾ ਕ੍ਰੋਸ ਹੈ, ਗਰਮੀ ਦੇ ਵਿੱਚ ਚੱਲਣ ਵਾਲੀ ਵੱਛੀ ਆ ਦੋਸਤੋ। ਦਰਮਿਆਨੇ ਕੱਦ ਕਾਠ 'ਚ ਹੈ, ਵਧੀਆ ਜਾਨ ਵਾਲੀ ਵੱਛੀ ਹੈ। ਜਿਹਨੂੰ ਵੀ ਪਸੰਦ ਆਊਗੀ ਦੋਸਤੋ, ਨੰਬਰ ਬਾਈ ਹੁਣਾਂ ਦਾ ਮੈਂ ਸਕਰੀਨ ਤੇ ਲਾ ਦੇਣਾ, ਬਾਈ ਨਾਲ ਕਨੈਕਟ ਕਰਕੇ ਤੁਸੀਂ ਖਰੀਦ ਸਕਦੇ ਹੋ। ਇੱਕ ਵਾਰ ਇੱਧਰ ਤੋਂ ਥਣ ਹਵਾਨਾ ਦਿਖਾ ਦੇਣਾ ਦੋਸਤੋ। ਮੁੱਠੀ ਦੀ ਚਵਾਈ ਵਾਲੇ ਲੱਗੇ ਨੇ ਦੋਸਤੋ, ਚਾਰੇ ਥਣ ਨਿਖੜਵੇਂ ਲੱਗੇ ਨੇ, ਪੂਰੇ ਗੈਪ ਤੇ ਲੱਗੇ ਨੇ। ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਹੈ ਵੱਛੀ, ਦੂਜੇ ਸੂਏ ਸੂਗੀ, ਤਕਰੀਬਨ ਤਕਰੀਬਨ ਇੱਕ ਹਫ਼ਤੇ ਦੀ ਕੱਚੀ ਆ ਦੋਸਤੋ। ਇੱਧਰੋਂ ਮੂੰਹ ਮੱਥਾ ਦੇਖ ਲਓ, ਬਹੁਤ ਸੋਹਣੀ ਵੱਛੀ ਹੈ। ਹੁਣ ਆਹ 2 ਨੰਬਰ ਵਾਲੀ ਦੀ ਡਿਟੇਲ ਪੁੱਛਦੇ ਆ ਬਾਈ ਤੋਂ। ਇਹ ਡੱਬੇ ਰੰਗ 'ਚ ਆ ਗਈ ਦੋਸਤੋ। ਬਾਈ ਇਹਨੂੰ ਕਿੰਨੇ ਕੁ ਦਿਨ ਰਹਿੰਦੇ ਸੂਣ 'ਚ?
ਇਹ ਬਾਈ ਸੂਈ ਹੋਈ ਹੈ 20 ਦਿਨਾਂ ਦੀ।
ਸੂਈ ਹੋਈ ਆ? ਅੱਛਾ, ਬੱਚਾ ਉਹ ਖੜਾ ਇਹਦਾ, ਕੀ ਆ ਨਾਲ ਇਹਦੇ?
ਬੱਚਾ ਉਹ ਖੜਾ ਮੂਹਰੇ। ਬੱਚਾ।
ਬੱਚਾ। ਦੁੱਧ ਕਿੰਨਾ ਕੁ ਤਿਆਰ ਆ ਹੁਣ ਇਹਦੇ ਥੱਲੇ?
ਦੁੱਧ ਬਾਈ ਇਹਦੇ ਥੱਲੇ 15 ਲੀਟਰ ਤਿਆਰ ਹੈ।
15 ਕਿਲੋ ਤਿਆਰ ਆ।
ਹਾਂਜੀ।
ਇਹ ਕਿੰਨੇ ਦੀ ਛੱਡ ਦੋਗੇ?
ਇਹ ਛੱਡਾਂਗੇ ਬਾਈ, ਇਹ ਵੀ ਛੱਡ ਦਾਂਗੇ 45,000।
45,000 ਦੀ। ਖੋਲ ਕੇ ਦਿਖਾ ਦੇ ਬਾਈ। ਆ ਦੋਸਤੋ ਮੂੰਹ ਮੱਥਾ ਦੇਖ ਲਓ ਗਾਂ ਦਾ ਇੱਕ ਵਾਰੀ। ਇਹ ਕਿੰਨਵੇਂ ਸੂਏ ਆ ਬਾਈ?
ਇਹ ਪਹਿਲੇ ਸੂਏ ਬਾਈ।
ਭਲੂਣ ਹੈ, ਫਿਰ ਤਾਂ ਦੰਦਾਂ 'ਚ ਹੀ ਹੋਊਗੀ ਬਾਈ।
ਦੰਦਾਂ 'ਚ ਹੀ ਹੈ।
ਠੀਕ ਆ ਜੀ, ਦੰਦਾਂ 'ਚ ਆ ਦੋਸਤੋ, ਭਲੂਣ ਸੂਈ ਹੋਈ ਹੈ। ਇਧਰੋਂ ਹਵਾਨਾ ਦਿਖਾ ਦੇਣਾ, ਚੌੜੇ ਹਵਾਨੇ ਦੀ ਆ, ਵਧੀਆ ਠੋਸ ਹਵਾਨਾ ਦੋਸਤੋ, ਢਿੱਲਾਪਨ ਨਹੀਂ ਹੈਗਾ, ਕੋਈ ਲਟਕਮਾ ਹਵਾਨਾ ਨਹੀਂ ਹੈਗਾ, ਪੂਰੇ ਠੋਸ ਬੰਦ ਹਵਾਨੇ ਦੀ ਆ ਦੋਸਤੋ। ਧੱਕ ਜ਼ਰੂਰ ਅੱਗੇ ਨੂੰ ਆ ਹਵਾਨੇ ਦੀ ਥੋੜੀ ਜਿਹੀ, ਪੂਰੇ ਵੱਡੇ ਹਵਾਨੇ ਦੀ ਹੈ। ਡੱਬੀ ਗਾਂ ਦੋਸਤੋ, ਗਰਮੀ 'ਚ ਚੱਲਣ ਵਾਲੀ ਆ, ਕ੍ਰੋਸ 'ਚ ਪੈ ਜਾਂਦੀ ਆ। ਸਾਹਮਣੇ ਇਹਦਾ ਬੱਚਾ ਖੜਾ, ਬੱਚਾ ਉਹ ਵੀ ਦਿਖਾ ਦੇਣਾ ਤੁਹਾਨੂੰ ਇੱਕ ਵਾਰੀ। ਤੇ ਬਾਕੀ ਥਣ ਹਵਾਨਾ ਦਿਖਾ ਦੂੰਗਾ ਨੇੜ ਤੋਂ।
ਜਿਹਨੂੰ ਵੀ ਗਾਂ ਪਸੰਦ ਆਊਗੀ ਦੋਸਤੋ, ਬਾਈ ਨਾਲ ਕਨੈਕਟ ਕਰਕੇ ਖਰੀਦ ਸਕਦੇ ਹੋ। ਨੰਬਰ ਬਾਈ ਦਾ ਮੈਂ ਸਕਰੀਨ ਤੇ ਲਾ ਦੂੰਗਾ। ਇੱਧਰ ਤੋਂ ਥਣ ਹਵਾਨਾ ਨੇੜੇ ਤੋਂ ਫਿਰ ਦਿਖਾ ਦੇਣਾ। ਮੁੱਠੀ ਦੀ ਚਵਾਈ ਵਾਲੇ ਥਣ ਲੱਗੇ ਨੇ ਦੋਸਤੋ, ਚਾਰੇ ਥਣ ਪੂਰੇ ਗੈਪ ਤੇ ਲੱਗੇ ਨੇ। ਤੇ ਬਾਕੀ ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ ਹੈ। ਬਾਕੀ ਖਰੀਦਣਾ ਤੁਸੀਂ ਨੇੜੇ ਆ ਕੇ ਆਪਣੀ ਤਸੱਲੀ ਕਰਕੇ ਹੁੰਦਾ। ਆ ਇੱਕ ਨੰਬਰ ਵਾਲੀ ਵੱਛੀ ਹੈ ਜਿਹੜੀ ਦੋਸਤੋ, ਇਹ ਕੱਚੀ ਹੈ, ਇੱਕ ਹਫ਼ਤੇ ਦੀ, ਦੂਜੇ ਸੂਏ ਸੂਣ ਵਾਲੀ ਹੈ। ਆਹ 2 ਨੰਬਰ ਵਾਲੀ ਵੱਛੀ ਹੈ ਦੋਸਤੋ ਜਿਹੜੀ, ਇਹ ਸੂਈ ਹੋਈ ਆ 15 ਤੋਂ 20 ਦਿਨ ਦੀ। ਦੋਨਾਂ ਦਾ ਰੇਟ ਬਾਈ ਨੇ 45-45 ਹਜ਼ਾਰ ਰੁਪਈਆ ਕਰਿਆ। ਬਾਕੀ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਮੌਕੇ ਤੇ ਨੇੜੇ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਸਕਦੇ ਹੋ। ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣ ਵਾਸਤੇ ਸਾਰੇ ਦੋਸਤਾਂ ਦਾ ਧੰਨਵਾਦ।